ਅੱਜ ਮੈਂ ਵਿਧਾਨ ਸਭਾ ਦੇ ਵਿੱਚ ਲੈ ਕੇ ਗਿਆ ਸੀ, ਤਾਂ ਕਿ ਉਹ ਜਿਹੜੇ ਸਾਡੇ ਨੌਜਵਾਨ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਨਾਲ ਟਾਈ ਅਪ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਵਾਪਸ ਲਿਆਉਣ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਔਰ ਮੈਂ ਤਾਂ ਰਾਦਰ ਕੇ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਲਦੀ ਤੋਂ ਜਲਦੀ ਜਿਹੜਾ ਆ ਇਹਦੇ ਤੇ ਐਕਸ਼ਨ ਲਿਆ ਜਾਵੇ ਔਰ ਉਹਨਾਂ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਜਿਹੜਾ ਸੇਫਲੀ ਪੰਜਾਬ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਲਿਆਂਦਾ ਜਾਵੇ।
ਕਿੱਥੋਂ ਕਿੱਥੋਂ ਹੈਗੇ ਜੀ ਪੰਜਾਬ ਤੋਂ?
ਪੰਜਾਬ ਦੇ ਅਲੱਗ-ਅਲੱਗ ਪੰਜ ਪੰਜਾਬ ਦੇ ਹੈਗੇ ਆ, ਦੋ ਹਰਿਆਣੇ ਦੇ ਆ, ਈਵਨ ਇੱਕ ਹੈਦਰਾਬਾਦ ਤੋਂ ਜਿਹਦੀ ਆਲਰੇਡੀ ਡੈਥ ਹੋ ਚੁੱਕੀ ਆ। ਸੋ ਇਹ ਇਹ ਅੱਠ ਬੱਚੇ ਜਿਹੜੇ ਆ ਰਿਪੋਰਟਡ ਹੈਗੇ ਆ ਔਰ ਮੈਨੂੰ ਲੱਗਦਾ ਗਵਰਨਮੈਂਟ ਨੂੰ ਇਸ ਤੇ ਉਪਰਾਲਾ ਕਰਕੇ ਇਹਦੇ ਤੋਂ ਹੋਰ ਵੀ ਅੱਗੇ ਜਿਹੜਾ ਜੇ ਕੋਈ ਹੋਰ ਬੱਚੇ ਵੀ ਸਾਡੇ ਇਦਾਂ ਗਏ ਹੋਏ ਆ, ਉਹਨਾਂ ਨੂੰ ਲੈ ਕੇ ਆਉਣ ਦੀ ਜ਼ਰੂਰਤ ਹੈਗੀ ਆ ਸਾਨੂੰ।
ਸਰ, ਕੁਝ ਪੰਜਾਬ ਸਰਕਾਰ ਨੂੰ ਵੀ ਤੁਸੀਂ ਲਿਖਤ ਦੇ ਵਿੱਚ ਕਰੋਗੇ, ਆਪਣੇ ਵੱਲੋਂ ਅਪੀਲ ਕਰੋਗੇ ਕਿ ਇੱਥੋਂ ਵੀ ਕੁਝ ਭੇਜਿਆ ਜਾਏ?
ਅੱਜ ਤਾਂ ਹਾਊਸ ਦੇ ਵਿੱਚ ਹੀ ਡੈਫੀਨੇਟਲੀ ਔਰ ਸਪੀਕਰ ਸਾਹਿਬ ਨੂੰ ਕਿਹਾ ਹੈਗਾ ਕਿ ਸਿੰਸ ਸਰਕਾਰ ਜਿਹੜੀ ਆ ਉਹਨੂੰ ਜਲਦੀ ਤੋਂ ਜਲਦੀ ਐਕਸਟਰਨਲ ਅਫੇਅਰ ਮਿਨਿਸਟਰੀ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸੇਫਲੀ ਜਿਹੜਾ ਉਹ ਵਾਪਸ ਲਿਆਂਦਾ ਜਾਵੇ।
Pargat Singh ਅੱਜ Pargat Singh ਜੀ, ਅੱਜ ਇੱਕ ਮਸਲਾ ਬੜਾ ਉੱਠਿਆ ਵਿਧਾਨ ਸਭਾ ਦੇ ਅੰਦਰ, ਉਹ ਹੈ ਅਫੀਮ ਤੇ ਪੋਸਤ ਦੀ ਖੇਤੀ ਦਾ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਇਹ ਮਸਲਾ ਚੱਕਿਆ ਗਿਆ ਪਠਾਨ ਮਾਜਰਾ ਵੱਲੋਂ। ਉਹ ਕਹਿੰਦੇ ਕਿ ਹੋਣੀ ਚਾਹੀਦੀ ਹੈ ਪੰਜਾਬ। ਤੁਸੀਂ ਇਸ ਦੀ ਰਿਪੋਰਟ ਕਰ ਸਕਦੇ ਹੋ ਕਿ ਕੀ ਤੁਹਾਡਾ?
ਨਹੀਂ, ਦੇਖੋ, ਇੱਕ ਸੀਰੀਅਸ ਇਸ਼ੂ ਹੈ। ਇਹਦੇ ਤੇ ਮੈਨੂੰ ਲੱਗਦਾ ਬਹੁਤ ਸਾਨੂੰ ਵਿਦਵਾਨਾਂ ਦੀ, ਬਹੁਤ ਐਕਸਪਰਟਸ ਦੀ ਰਾਏ ਲੈ ਕੇ ਇਹਦੇ ਤੇ ਫਰਦਰ ਜਿਹੜਾ ਅੱਗੇ ਵਧਣਾ ਚਾਹੀਦਾ, ਕਿਉਂਕਿ ਉਹਨਾਂ ਦੇ ਵਿਧਾਇਕ ਨੇ ਤਾਂ ਇਹ ਖੁਦ ਹੀ ਮੰਨ ਲਿਆ ਵੀ ਕਿਉਂਕਿ ਜਿਹੜੇ ਚਾਰ ਮਹੀਨਿਆਂ 'ਚ ਕਹਿੰਦੇ ਸੀ ਵੀ ਅਸੀਂ ਨਸ਼ਾ ਬੰਦ ਕਰ ਦੇਵਾਂਗੇ, ਸਾਡੇ ਕੈਪਟਨ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਚਾਰ ਹਫ਼ਤਿਆਂ 'ਚ ਬੰਦ ਕਰ ਦਾਂਗੇ, ਪਰ ਉਹ ਦਿਨ ਬ ਦਿਨ ਜਿਹੜਾ ਵੱਧ ਰਿਹਾ, ਇਹਦੇ ਕਾਜ਼ ਲੱਭ ਕੇ ਸਾਨੂੰ ਜਿੱਥੇ-ਜਿੱਥੇ ਵੀ ਜੋ ਜੋ ਕਰਨ ਦੀ ਜ਼ਰੂਰਤ ਹੈ। ਮੈਨੂੰ ਲੱਗਦਾ it is a social cum administrative problem. ਇਹ ਸੋਸ਼ਲ ਪ੍ਰੋਬਲਮ ਵੀ ਆ ਕਿਉਂਕਿ ਐਗਰੈਸਿਵ ਪੰਜਾਬੀ ਹੈਗਾ ਔਰ ਉਹਦੇ ਨਾਲ ਇਹ ਐਡਮਿਨਿਸਟ੍ਰੇਟਿਵ ਪ੍ਰੋਬਲਮਸ ਵੀ ਹੈਗੀਆਂ। ਔਰ ਜਿੱਥੋਂ ਤੱਕ ਪੁਲਿਸ ਦੀ ਵਰਕਿੰਗ ਦਾ ਸਵਾਲ ਹੈ, ਪੁਲਿਸ ਦੇ ਵਿੱਚ ਜਿਹੜਾ ਥੱਲੜੇ ਲੈਵਲ ਤੇ ਖੁਦ ਜਿਹੜੇ ਆ ਪੁਲਿਸ ਮੁਲਾਜ਼ਮ ਜਿਹੜੇ ਉਹ ਕਾਫੀ ਨਸ਼ਾ ਕਰਨ ਲੱਗ ਪਏ ਆ ਔਰ ਉਹਦੇ ਤੇ ਵੀ ਉਹਨਾਂ ਦੇ ਡੋਪ ਟੈਸਟ ਕਰਾ ਕੇ ਵੀ, ਕਿਉਂਕਿ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ ਤਾਂ ਮੈਨੂੰ ਲੱਗਦਾ ਕਿ ਉਹਦਾ ਸਾਡੇ ਸਮਾਜ ਦੇ ਉੱਤੇ ਬਹੁਤ ਮਾੜਾ ਅਸਰ ਹੋਊਗਾ, ਬਹੁਤ ਮਾੜੇ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਸਿੱਟੇ ਆਉਣਗੇ।
ਉਹ ਕਹਿੰਦੇ ਨੇ ਕਿ ਖੇਤੀ ਕਰਨ ਨਾਲ ਨਸ਼ਾ ਘੱਟ ਜੂਗਾ, ਰਵਾਇਤੀ ਨਸ਼ਿਆਂ ਦੇ ਨਾਲ ਜਿਹੜੇ ਬਾਕੀ ਨਸ਼ੇ ਹੈਗੇ ਆ ਸਿੰਥੈਟਿਕ।
ਦੇਖੋ, ਬਹੁਤ ਐਕਸਪਰਟਸ ਇਹਦੇ ਤੇ ਆਪਣੀ ਰਾਏ ਰੱਖਦੇ ਆ ਵੀ ਜਿਹੜੀ ਫੀਮ ਦੀ ਖੇਤੀ ਆ, ਪਰ ਉਹਨੂੰ ਲਿਮਿਟ ਦੇ ਵਿੱਚ, ਕਿਉਂਕਿ ਸਾਡੇ ਅਸਲੀ ਗੱਲ ਹੈ ਸਿਸਟਮ ਕਲੈਪਸ ਹੋ ਗਿਆ। ਸਿਸਟਮ ਕਲੈਪਸ ਹੋਣ ਦੀ ਵਜ੍ਹਾ ਕਰਕੇ, ਕਿਉਂਕਿ ਅਸਲੀ ਗੱਲ ਹੈ ਅੰਦਰ ਜਿਹੜੀਆਂ ਗੱਲਾਂ ਹੁੰਦੀਆਂ, ਮੈਂ ਤਾਂ ਇਸ ਗੱਲ ਤੇ ਹੈਰਾਨ ਆ। ਅੱਜ ਵੀ ਇੱਕ ਬਹੁਤ ਵਧੀਆ ਇਸ਼ੂ ਜਿਹੜਾ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੋਣੀ ਲੈ ਕੇ ਆਂਦਾ, ਲੇਕਿਨ ਜਿਹੜੀ ਹਿਊਮਨ ਪੋਲਿਊਸ਼ਨ ਹੋਈ ਆ ਸਾਡੀ ਸੁਸਾਇਟੀ ਦੇ ਵਿੱਚ, ਉਹ ਇੰਟਰਨਲੀ ਵੀ ਹੋਈ ਆ, ਐਕਸਟਰਨਲੀ ਵੀ ਹੋਈ ਆ। ਪੋਲੀਟੀਕਲ ਪਾਰਟੀਆਂ ਦੇ ਵਿੱਚ ਮੈਨੂੰ ਲੱਗਦਾ ਗੱਲ ਕਹਿਣ ਦੀ ਦਮ ਹੀ ਹੈ ਨਹੀਂਗੀ, ਇੰਟਰਨਲ ਡਿਸਕਸ਼ਨ ਖਤਮ ਹੋ ਗਈ ਆ। ਇਕਾਨਵੇਂ ਗੁੰਗੇ ਜਿਹੜੇ ਆ, ਇਹ ਕਦੀ ਵੀ ਕਿਸੇ ਇਸ਼ੂ ਤੇ ਬਾਹਰ ਤੁਸੀਂ ਜੇ ਬੋਲਦੇ ਦੇਖੇ ਹੋਣ ਤਾਂ ਤੁਸੀਂ ਵੀ ਦੱਸ ਦਿਓ। ਔਰ ਮੈਂ ਤਾਂ ਤਿੰਨ ਕੁ ਦਿਨ ਵਿੱਚੋਂ, ਕਿਉਂਕਿ ਸਕਰੀਨਿੰਗ ਕਮੇਟੀ ਦੇ ਵਿੱਚ ਸੀਗਾ, ਜਿਹੜਾ ਤਾਲਾ ਲੈ ਕੇ ਵਿਧਾਨ ਸਭਾ ਦੇ ਵਿੱਚ ਸੀਐਮ ਸਾਹਿਬ ਨੇ ਸਪੀਕਰ ਸਾਹਿਬ ਨੂੰ ਫੜਾਇਆ ਔਰ ਉਹਨਾਂ ਨੇ ਦਿਖਾਇਆ, ਮੈਨੂੰ ਲੱਗਦਾ ਪੰਜਾਬ ਦਾ ਅਕਸ ਬਾਹਰ ਬਹੁਤ ਇਸ ਗੱਲ ਲਈ ਮਾੜਾ ਗਿਆ ਵੀ ਅਸੀਂ ਇੰਨੇ ਅਨਸਿਵਲਾਈਜ਼ਡ ਹੋ ਗਏ ਵੀ ਜਿਹੜਾ ਸਾਡਾ ਜਿਹੜਾ ਸੀਐਮ ਹੈ ਉਹ ਵਿਧਾਨ ਸਭਾ ਨੂੰ ਤਾਲਾ ਲਾਉਣਾ ਚਾਹੁੰਦਾ। ਸੋ ਮੈਨੂੰ ਲੱਗਦਾ ਪਿਛਲੇ ਪਹਿਲਾਂ ਵੀ ਹੋਇਆ, ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਇਆ, ਪਰ ਹੁਣ ਤਾਂ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਵੀ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਸਾਡੀ ਓਵਰਆਲ ਜਿਹੜੀ ਆ ਉਹ ਬਹੁਤ ਮਾੜਾ ਇਮੇਜ ਜਿਹੜਾ ਪੰਜਾਬ ਦਾ ਬਾਹਰ ਜਿਹੜਾ ਜਾ ਰਿਹਾ, ਕਿਉਂਕਿ ਹਰਿਆਣੇ ਨੇ ਤਾਂ ਸਾਡੇ ਬਾਰਡਰ ਦੇ ਉੱਤੇ ਤਾਲਾ ਲਾ ਲਿਆ, ਉੱਥੇ ਤਾਂ ਸੀਐਮ ਸਾਹਿਬ ਪਹੁੰਚੇ ਨਹੀਂ, ਤੇ ਇੱਥੇ ਜਿਹੜਾ ਵਿਧਾਨ ਸਭਾ ਦੇ ਵਿੱਚ ਆ ਉਹ ਤਾਲਾ ਸਪੀਕਰ ਨੂੰ ਦੇਣ ਡਏ ਆ, ਕਦੀ ਪੱਤਰਕਾਰਾਂ ਨੂੰ ਧਮਕੀਆਂ ਦੇਣ ਡਏ ਇਹਨਾਂ ਦੇ ਐਮਐਲਏ ਕਿ ਆਹ ਲਓ ਇਹਨਾਂ ਦੇ ਤਾਲਾ ਮੂੰਹ ਤੇ ਲਾ ਦਿਓ। ਇਦਾਂ ਜੇ ਤਾਲੇ ਲਾਉਣ ਲੱਗ ਪਏ, ਪੰਜਾਬੀਆਂ ਦੇ ਮੂੰਹ ਤੇ ਕਦੀ ਨਾ ਤਾਲੇ ਲੱਗੇ ਹੀ ਆ ਤੇ ਨਾ ਇਹ ਲੱਗਣੀ ਆ। ਇਹ ਗਲਤ ਫਹਿਮੀਆਂ ਦੇ ਵਿੱਚ ਹੈ। ਜਦੋਂ ਮੁਗਲ ਵੀ ਆਉਂਦੇ ਰਹੇ ਆ, ਉਹਨਾਂ ਨੇ ਵੀ ਬੜੀ ਕੋਸ਼ਿਸ਼ ਕਰ ਲਈ ਆ, ਤੇ ਉਹਦੇ ਤੋਂ ਬਾਅਦ ਜਿੰਨੇ ਜਿੰਨੇ ਵੀ ਸ਼ਾਸਕ ਆਏ ਆ ਉਹਨਾਂ ਨੇ ਪੰਜਾਬੀਆਂ ਦੇ ਮੂੰਹ ਤੇ ਤਾਲੇ ਲਾਉਣ ਦੀ ਕੋਸ਼ਿਸ਼ ਬੜੀ ਕਰ ਲਈ ਆ। ਭਗਵੰਤ ਮਾਨ ਜੀ, ਇਹ ਤੁਹਾਨੂੰ ਕਿਤੇ ਗਲਤਫਹਿਮੀ ਹੋ ਗਈ ਵੀ ਸ਼ਾਇਦ ਤੁਸੀਂ ਪੰਜਾਬੀਆਂ ਦੇ ਮੂੰਹ ਜਿਹੜਾ ਇਹ ਤਾਲੇ ਲਾ ਕੇ ਬੰਦ ਕਰ ਦਿਓਗੇ। ਇਹ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦੀ ਜਿਹੜਾ ਉਹ ਬਹੁਤਾ ਚੰਗਾ ਨਹੀਂ ਹੈ, ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ। ਲੇਕਿਨ ਮੈਂ ਇਸ ਕਰਕੇ ਕਹਿਣਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਇਹ ਜਿਹੜਾ ਪੰਜਾਬ ਦਾ ਨੁਕਸਾਨ ਤੁਸੀਂ ਕਰ ਰਹੇ ਆ ਉਹਦੀ ਭਰਪਾਈ ਜਿਹੜੀ ਆ ਉਹ ਹੋਣ ਆਉਣ ਵਾਲੇ ਸਮੇਂ 'ਚ ਹੋਣੀ ਨਹੀਂ ਹੈ।
ਪਰ ਜੀ, ਤੁਸੀਂ ਤਾਲਿਆਂ ਦੀ ਗੱਲ ਕੀਤੀ, ਅੱਜ ਤੁਹਾਡੇ ਵਿਧਾਇਕ ਹੈਗੇ ਨੇ, ਸੰਗਲ ਲੈ ਕੇ ਆਏ ਨੇ। ਮੁੱਦੇ ਬਹੁਤ ਹੈਗੇ ਨੇ, ਤੁਹਾਨੂੰ ਲੱਗਦਾ ਨਹੀਂ ਮੁੱਦੇ ਲੋਕ ਮੁੱਦੇ ਪਾਸੇ ਕਰਕੇ ਜਿੰਦੇ ਸੰਗਲਾਂ ਕਰਕੇ ਸੀ?
ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਸੰਗਲ ਲਾ ਦਿਓ।
ਮੈਂ ਕਿਸੇ ਨੂੰ ਪਾਰਟਿਕੂਲਰ ਨਹੀਂ ਕਹਿੰਦਾ, ਮੈਂ ਤਾਂ ਓਵਰਆਲ ਸਾਡੀ ਜਿਹੜੀ ਓਵਰਆਲ ਪਰਫਾਰਮੈਂਸ ਆ, ਓਵਰਆਲ ਸਾਡੀ ਡਿਬੇਟ ਹੈ। ਪਿਛਲੇ ਦੋ ਸਾਲਾਂ 'ਚ ਮੈਂ ਕਦੀ ਪੰਜਾਬ ਦੀ ਡਿਬੇਟ ਨਹੀਂ ਸੁਣੀ। ਮੈਂ ਸਿਰਫ ਸੁਣਦਾ ਆ ਕਿ ਫਲਾਨੇ ਨੇ ਫਲਾਨਾ ਕਰ ਦਿੱਤਾ, ਇੱਕ ਦੂਸਰੇ ਦੇ ਅਨਸ਼ਨ ਤੋਂ ਇਲਾਵਾ ਉਹ ਜਿਹੜਾ ਪੋਲਿਊਸ਼ਨ ਆ ਉਸ ਪੋਲਿਊਸ਼ਨ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ ਤਾਂ ਕਿ ਅਸੀਂ ਪੰਜਾਬ ਦੇ ਇਸ਼ੂਜ਼ ਤੇ ਡਿਸਕਸ ਕਰੀਏ, ਨਾ ਕਿ ਸਿਰਫ ਤੇ ਸਿਰਫ ਇੱਕ ਦੂਸਰੇ ਦੇ ਉੱਤੇ ਤੋਹਮਤਾਂ ਲਾਈਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।